GYAN JYOTI channel ਵਿੱਚ ਆਪ ਜੀ ਦਾ ਹਾਰਦਿਕ ਸਵਾਗਤ ਆ। ਆਓ ਦੇਖਦੇ ਹਾਂ ਦਾਨ ਸਿੰਘ ਵਾਲਾ ਪਿੰਡ ਦੀ ਰਿਪੋਰਟ।
ਪਿਛਲੇ ਦਿਨੀ ਦਾਨ ਸਿੰਘ ਵਾਲਾ ਵਿਖੇ ਨਸ਼ਿਆਂ ਦੇ ਤਸਕਰਾਂ ਵੱਲੋਂ ਜੋ ਦਰਿੰਦਗੀ ਕੀਤੀ ਗਈ ਸੀ, ਬਾਬਾ ਜੀਵਨ ਸਿੰਘ ਨਗਰ ਵਿਖੇ ਲਗਭਗ 8 ਘਰਾਂ ਦੇ ਜਿਹੜੇ ਘਰ ਸਾੜੇ ਗਏ, ਬੱਚਿਆਂ ਤੇ ਤਸ਼ੱਦਦ ਕੀਤਾ ਗਿਆ, ਪਰਿਵਾਰਾਂ ਤੇ ਤਸ਼ੱਦਦ ਕੀਤਾ ਗਿਆ। ਸੋ ਪਿਛਲੇ ਦਿਨ ਵੀ ਅਸੀਂ ਬੇਨਤੀ ਕੀਤੀ ਸੀ ਕਿ ਜਦੋਂ ਸਮਾਜ ਦੇ ਵਿੱਚ ਇਸ ਤਰ੍ਹਾਂ ਦੀਆਂ ਕੋਈ ਘਟਨਾਵਾਂ ਵਾਪਰਦੀਆਂ ਨੇ, ਜਿੱਥੇ ਇਨਸਾਫ ਪਸੰਦ ਜਥੇਬੰਦੀਆਂ ਇਨਸਾਫ ਦਿਵਾਉਣ ਲਈ ਸੰਘਰਸ਼ ਕਰਦੀਆਂ ਨੇ ਤੇ ਨਾਲ ਉੱਥੇ ਜਿਹੜੇ ਸਮਾਜ ਸੇਵੀ ਜਥੇਬੰਦੀਆਂ ਨੇ ਉਹ ਵੀ ਇਹਨਾਂ ਵੱਲ ਧਿਆਨ ਦੇਣਗੀਆਂ। ਸੋ ਅੱਜ ਉਸੇ ਹੀ ਕਿਰਿਆਕਰਮ ਨੂੰ ਲੈ ਕੇ ਦਿਹਾਤੀ ਮਜ਼ਦੂਰ ਸਭਾ ਇਹਨਾਂ ਪੀੜਤ ਪਰਿਵਾਰਾਂ ਵਾਸਤੇ ਲੋਕਾਂ ਵੱਲੋਂ ਤਿਲ ਫੁਰ ਇਕੱਠਾ ਕਰਕੇ ਜਿਹੜਾ ਇਹਨਾਂ ਨੇ ਇਕੱਠਾ ਕੀਤਾ ਉਹ ਪਰਿਵਾਰਾਂ ਨੂੰ ਦੇਣ ਵਾਸਤੇ ਆਏ ਨੇ। ਆਓ ਗੱਲਬਾਤ ਕਰਦੇ ਹਾਂ ਸਰਦਾਰ ਪ੍ਰਕਾਸ਼ ਸਿੰਘ ਜੀ ਨਾਲ, ਜੋ ਦਿਹਾਤੀ ਮਜ਼ਦੂਰ ਸਭਾ ਦੇ ਆਗੂ ਨੇ। ਹਾਂਜੀ,
ਮੈਂ ਪ੍ਰਕਾਸ਼ ਸਿੰਘ, ਜਨਰਲ ਸਕੱਤਰ ਦਿਹਾਤੀ ਮਜ਼ਦੂਰ ਸਭਾ। ਅਸੀਂ ਅੱਜ ਵੱਡੀ ਪੱਧਰ ਤੇ ਤਿੰਨ ਪਿੰਡਾਂ ਚੋਂ ਜਿਹੜਾ ਰਾਸ਼ਨ ਪਾਣੀ ਤੇ ਕੱਪੜਾ ਲੈ ਕੇ ਆਏ ਆ, ਅਸੀਂ ਉਹ 8 ਘਰਾਂ ਨੂੰ ਵੀ ਦੇਵਾਂਗੇ ਤੇ ਦੂਸਰਾ ਜਿਹੜਾ ਕੱਪੜਾ ਹੈਗਾ ਉਹ ਅਸੀਂ ਦੂਸਰਿਆਂ ਨੂੰ ਵੀ ਕਹਾਂਗੇ ਵੀ ਭਾਈ ਤੁਸੀਂ ਵੀ ਲੈ ਜਾਓ ਜਿਹੜੀ ਚੀਜ਼ ਦੀ ਤੁਹਾਨੂੰ ਲੋੜ ਹੈ। ਕਿਉਂਕਿ ਸਾਨੂੰ ਪਤਾ ਵੀ ਲੱਗਿਆ ਅੱਜ ਇੱਥੇ ਆ ਕੇ ਜਦੋਂ ਵੀ ਸਾਰਾ ਲਗਭਗ ਸਮਾਨ ਬਹੁਤ ਸੰਸਥਾਵਾਂ ਆ ਰਹੀਆਂ ਦੇ ਰਹੇ ਆ, ਤੇ ਅਸੀਂ ਅੱਗੇ ਤੋਂ ਬੇਨਤੀ ਵੀ ਇਹ ਕਰਾਂਗੇ ਸਾਰੀਆਂ ਸੰਸਥਾਵਾਂ ਨੂੰ, ਇਹ ਸੋਸ਼ਲ ਮੀਡੀਆ ਤੇ ਵੀ ਪਾ ਦਿਓ ਵੀ ਭਾਈ ਸਮਾਨ ਦੇਣ ਦੀ ਬਜਾਏ ਇਹਨਾਂ ਨੂੰ ਪੈਸਾ ਦੇਗੇ ਆਪਾਂ, ਕਿਉਂਕਿ ਜਿਹੜੇ ਬੰਦੇ ਆਪਣਾ ਸੱਟਾਂ ਮਾਰਤੀਆਂ ਜਿਨ੍ਹਾਂ ਤੇ ਹਸਪਤਾਲ 'ਚ ਪਏ ਆ, ਉਹ 6 ਮਹੀਨੇ ਕੰਮ ਕਰਨ ਨਾਲ ਯੋਗ ਨਹੀਂ ਹੋਣਗੇ। ਇਸ ਕਰਕੇ ਇਹ ਕੀ ਖਾਣਗੇ? ਇਹ ਲੋਕ ਕਿਰਤ ਕਰਕੇ ਹਰ ਰੋਜ਼ ਇਹਨਾਂ ਦੀ ਦਿਹਾੜੀ ਲੱਗਦੀ ਆ ਜੇ ਕਿਤੇ ਤਾਂ ਉਹਦੇ 'ਚੋਂ ਖਾਂਦੇ ਆ, ਇਹਨਾਂ ਦੇ ਭੜੋਲਿਆਂ 'ਚ ਦਾਣੇ ਨਹੀਂ ਹੁੰਦੇ।
ਪ੍ਰਕਾਸ਼ ਸਿੰਘ ਜੀ, ਕਿੰਨੇ ਕੁ ਬੰਦੇ ਜਿਹੜੇ ਹਸਪਤਾਲ ਦੇ ਵਿੱਚ ਦਾਖਲ ਹੈ?
ਅੱਠ ਮਜ਼ਦੂਰ ਆ ਜੀ, ਅੱਠਾਂ ਘਰਾਂ ਦੇ।
8 ਮਜ਼ਦੂਰ ਤੇ ਕਿੰਨੀਆਂ ਕੁ ਸੱਟਾਂ ਉਹਨਾਂ ਦੇ?
ਸੱਟਾਂ ਬਹੁਤ ਆ ਜੀ, ਸਿਰ 'ਚ ਵੀ ਆ, ਕਿਉਂਕਿ ਕਾਪੇ ਸੀ ਉਹਨਾਂ ਕੋਲੇ, ਕਿਰਪਾਨਾਂ ਸੀ। ਇੱਕ ਬੰਦਾ ਸੀਰੀਅਸ ਆ, ਉਹਨੂੰ ਆਪਣਾ ਕਰਤਾ ਭੇਜਤਾ ਜੀ ਗੋਨਿਆਣੇ ਤੋਂ। ਦੂਜੇ ਬੰਦੇ ਥੋੜ੍ਹਾ ਅਜੇ ਠੀਕ ਹੈ, ਕਿਸੇ ਦੀ ਬਾਂਹ ਵੱਢੀ ਗਈ ਹੈ, ਕਿਸੇ ਦਾ ਟੰਗ ਵੱਢੀ ਗਈ ਹੈ, ਕਿਸੇ ਦਾ ਸਿਰ ਪਾੜਤਾ, ਬੜੀਆਂ ਸੱਟਾਂ ਜੀ, ਬਹੁਤ ਜ਼ਿਆਦਾ ਸੱਟਾਂ।
ਤੁਸੀਂ ਇਸ ਕਿਰਿਆਕਰਮ ਦੇ ਵਿੱਚ ਕਾਫੀ ਵਿਚਰ ਰਹੇ ਹੋ, ਕਿਸੇ ਨੇ ਕੋਈ ਉਹਨਾਂ ਨੂੰ ਆਰਥਿਕ ਸਹਾਇਤਾ ਪਹੁੰਚਾਈ ਹੈ ਹਸਪਤਾਲ ਦੇ ਵਿੱਚ ਕੋਈ?
ਨਹੀਂ, ਹਜੇ ਵੇਖੋ ਸਾਨੂੰ ਨਹੀਂ ਧਿਆਨ 'ਚ, ਹੋ ਸਕਦਾ ਵੀ ਸਾਡੇ ਬਾਅਦ 'ਚ ਦੇ ਗਿਆ ਹੋਵੇ, ਸਾਡੇ ਕੋਲੇ ਹੈ ਨਹੀਂ ਸੀਗੀ। ਅਸੀਂ ਉਹਦੇ ਉਹਨਾਂ ਨੂੰ ਕਿਹਾ ਸੀ ਵੀ ਭਾਈ ਅਸੀਂ ਤੁਹਾਨੂੰ ਕੋਈ 1000 ਰੁਪਇਆ ਆਪਦੇ ਪੱਲਿਓਂ ਦੇ ਜਾਂਦੇ ਆ, ਸਾਡੇ ਕੋਲ ਪੈਸੇ ਹੈ ਨਹੀਂਗੇ। ਉਹ ਕਹਿੰਦੇ ਸੀ ਨਹੀਂ ਕੋਈ ਗੱਲ ਨਹੀਂ ਜੀ, ਸਾਡਾ ਇੱਥੇ ਹਸਪਤਾਲ 'ਚ ਤਾਂ ਇਲਾਜ ਫ੍ਰੀ ਹੁੰਦਾ। ਅਸੀਂ SMO ਨੂੰ ਕਹਿਤਾ ਸੀਗਾ ਵੀ ਇਹਨਾਂ ਦਾ ਬਾਹਰੋਂ ਨਹੀਂ ਦਵਾਈ ਲਿਖਣੀ, ਇੱਥੋਂ ਹੀ ਕਰਨੀ ਹੈ। SMO ਨੂੰ ਵੀ ਕਹਿਤਾ ਸੀਗਾ, ਉਹ ਕਹਿੰਦੇ ਸੀ ਵੀ ਛੁੱਟੀ ਲੈ ਲਓ ਤੁਸੀਂ। ਅਸੀਂ ਕਿਹਾ ਵੀ ਕੋਈ ਛੁੱਟੀ ਨਹੀਂ ਦੇਣੀ ਅਸੀਂ ਇਹਨਾਂ ਨੂੰ।
ਪਰ ਪ੍ਰਕਾਸ਼ ਜੀ, ਇੱਕ ਗੱਲ ਹੋਰ ਹੈਗੀ ਆ ਵੀ ਦਵਾਈਆਂ ਦੱਪਿਆਂ ਤੋਂ ਬਿਨਾਂ ਜਿਹੜੇ ਮਰੀਜ਼ ਹੈ ਉਹਨਾਂ ਨੂੰ ਹੋਰ ਵੀ ਸਰੀਰ ਵਾਸਤੇ, ਸਰੀਰ ਦੀਆਂ ਲੋੜਾਂ ਵਾਸਤੇ ਉਹਨਾਂ ਨੂੰ ਹੋਰ ਵੀ ਜ਼ਰੂਰਤ ਆ, ਜਿਹੜੀਆਂ ਚੀਜ਼ਾਂ ਪੈਸੇ ਨਾਲ ਲਈਆਂ ਜਾਂਦੀਆਂ। ਮੰਨ ਲਓ ਇੱਕ ਮਰੀਜ਼ ਆ, ਉਹਨੂੰ ਦੁੱਧ ਦੇਣਾ, ਉਹਨੂੰ ਹੋਰ ਕੋਈ ਫਲ ਫਰੂਟ ਦੇਣਾ ਜਾਂ ਉਹਨੂੰ ਰੋਟੀ ਦੇਣੀ ਹੈ।
ਬਿਲਕੁਲ ਜੀ,
ਸੋ ਇਸ ਕਰਕੇ ਜਿਹੜਾ ਹੈਗਾ ਪ੍ਰਬੰਧ
ਅਸੀਂ ਉਹ ਸਰ ਜੀ ਉਹ ਇਸੇ ਕਰਕੇ ਅਸੀਂ ਵੀ ਪੈਸੇ ਦੇ ਦਿਓ ਤਾਂ ਕਿ ਉਹ ਆਪਦੀਆਂ ਲੋੜਾਂ ਪੂਰੀਆਂ ਕਰ ਲੈਣ। ਇਸੇ ਕਰਕੇ ਅਸੀਂ ਅੱਗੇ ਤੋਂ ਬੇਨਤੀ ਕਰਦੇ ਹਾਂ ਸਾਰੀਆਂ ਸੰਸਥਾਵਾਂ ਨੂੰ, ਅਸੀਂ ਵੀ ਪੈਸੇ ਇਕੱਠੇ ਕਰਕੇ ਹੁਣ ਇਹਨੂੰ ਸਮਾਨ ਨਹੀਂ ਲੈ ਕੇ ਆਵਾਂਗੇ, ਉਹ ਜਿਹੜੇ ਪੈਸੇ ਇਕੱਠੇ ਕਰਾਂਗੇ ਇਹਨਾਂ ਨੂੰ ਪੈਸੇ ਦੇ ਕੇ ਜਾਵਾਂਗੇ ਜਿੰਨੇ ਵੀ ਬਣਦੇ ਆ ਸਾਡੇ ਕੋਲ।
ਹਾਂ, ਜਿਹਦੇ ਨਾਲ ਆਪਦੀ ਜ਼ਿੰਦਗੀ ਦਾ ਨਿਰਵਾਹ, ਜਿੱਥੇ ਇਲਾਜ ਤੇ ਲਾਉਂਗੇ, ਨਾਲ ਉਹਨਾਂ ਦੇ ਜਿਹੜਾ ਹੈਗਾ ਮਕਾਨ ਦੀਆਂ ਜਿਹੜੀਆਂ ਛੱਤਾਂ ਜਾਂ ਵੱਢ ਟੁੱਕ ਹੋਈ ਹੈ ਬੂਹਿਆਂ ਦੀ, ਉਹਦੇ ਤੇ ਵੀ ਜਿਹੜਾ ਹੈਗਾ ਉਹ
ਜ਼ਿੰਦਗੀ ਤੇ ਬਿਲਕੁਲ ਜੀ ਬਿਲਕੁਲ। ਹਸਪਤਾਲ 'ਚ ਅਸੀਂ ਅੱਜ ਵੀ ਦੇ ਜਾਂਗੇ ਉਹਨਾਂ ਨੂੰ, ਤੇ ਜਿੰਨੇ ਕੁ ਸਾਡੇ ਕੋਲ ਕੋਈ ਥੋੜ੍ਹੇ ਹੋਏਗੇ ਆ 5-5 4-400 1000 ਰੁਪਈਆ, ਜਿੰਨੇ ਵੀ ਸਾਡੇ ਕੋਲ ਪੈਸੇ ਹੋਏ ਕੋਸ਼ਿਸ਼ ਕਰਾਂਗੇ ਵੀ ਦੇ ਕੇ ਜਾਵਾਂਗੇ ਕਿ ਇਹ ਦੁੱਧ ਪੀਣ, ਕੋਈ ਫਲ ਖਾਣ, ਕੁਛ ਵੀ ਖਾਣ, ਮਤਲਬ ਤਾਂ ਕਿ ਉਹ ਆਪਦਾ ਠੀਕ ਠਾਕ ਛੇਤੀ ਜਲਦੀ ਹੋਣ। ਸੋ ਅਸੀਂ ਇਹ ਕਰਾਂਗੇ ਆਉਣ ਵਾਲੇ ਟਾਈਮ 'ਚ। ਤੇ ਮੈਂ ਫੇਰ ਬੇਨਤੀ ਕਰਦਿਆਂ ਬਾਕੀ ਸੰਸਥਾਵਾਂ ਨੂੰ ਕਿ ਭਾਈ ਕਿਸੇ ਨੇ ਵੀ ਇੱਥੇ ਇਹਨਾਂ ਦੀ ਮਦਦ ਕਰਨੀ ਹੈ ਤੇ ਪੈਸੇ ਪੱਖੋਂ ਕਰੋ, ਆਰਥਿਕ ਪੱਖੋਂ ਕਰੋ, ਲੀੜਾ ਕੱਪੜਾ ਹੋਰ ਸਮਾਨ ਸਾਰਾ ਇਹਨਾਂ ਕੋਲ ਵਾਧੂ ਆ ਗਿਆ। ਇਸ ਕਰਕੇ ਜਿਹੜਾ ਪੈਸਾ ਦੇ ਗਏ ਆਪਾਂ ਇਹਨਾਂ ਨੂੰ ਤਾਂ ਕਿ ਇਹ ਥੋੜ੍ਹਾ ਬਹੁਤਾ ਆਪਦਾ ਕੋਈ ਚੁੱਲ੍ਹਾ ਚੌਂਕਾ ਠੀਕ ਕਰ ਲੈਣ। ਭਾਵੇਂ ਡੀਸੀ ਨੇ ਕਿਹਾ ਸਾਨੂੰ ਕਿ ਅਸੀਂ 10 ਲੱਖ ਮੰਗਿਆ ਪਰਿਵਾਰ ਵਾਸਤੇ, ਪਰ ਉਹ ਕਦੋਂ ਦਿੰਦੇ ਆ? 2 ਮਹੀਨੇ ਨੂੰ, ਮਹੀਨੇ ਨੂੰ, 15 ਦਿਨਾਂ ਨੂੰ, ਪਤਾ ਨਹੀਂ ਕਦੋਂ ਦੇਣਗੇ। ਪਰ ਇਹਨਾਂ ਨੂੰ ਤਾਂ ਅੱਜ ਲੋੜ ਹੈ ਚੁੱਲ੍ਹਾ ਗਰਮ ਕਰਨ ਦੀ, ਤੇ ਚੁੱਲ੍ਹਾ ਜੇ ਗਰਮ ਕਰਨਾ ਤਾਂ ਉਹਦੇ ਵਾਸਤੇ ਸਿਲੰਡਰ ਵੀ ਚਾਹੀਦਾ, ਲੱਕੜਾਂ ਵੀ ਚਾਹੀਦੀਆਂ, ਹੋਰ ਵੀ ਸਮਾਨ ਚਾਹੀਦਾ, ਤਾਂ ਉਹ ਪੈਸੇ ਨਾਲ ਹੀ ਆਉਣਾ। ਸਾਰੇ ਲੋਕਾਂ ਨੂੰ ਬੇਨਤੀ ਹੈ ਕਿ ਇਹਨਾਂ ਨੂੰ ਪੈਸੇ ਦਿਓ ਹੁਣ, ਫੰਡ ਦਿਓ, ਸਹਾਇਤਾ ਦਿਓ, ਜਿਹੜਾ ਸਮਾਨ ਹੈ ਉਹ ਨਾ ਲੈ ਕੇ ਆਓ।
ਧੰਨਵਾਦ ਜੀ ਤੁਹਾਡਾ। ਸੋ ਅੱਜ ਇਹ ਦਾਨ ਸਿੰਘ ਵਾਲਾ ਵਿੱਚ ਜਿਸ ਤਰ੍ਹਾਂ ਦਿਹਾਤੀ ਮਜ਼ਦੂਰ ਸਭਾ ਰਾਸ਼ਨ ਕੱਪੜਾ ਲੈ ਕੇ ਆਏ ਨੇ, ਸੋ ਸਮਾਜ ਦੀਆਂ ਹੋਰ ਵੀ ਕਾਰਕੁਨ ਜਿਹੜੀਆਂ ਜਥੇਬੰਦੀਆਂ ਜਿਹੜੀਆਂ ਸਮਾਜ ਦੇ ਵਿੱਚ ਵਿਚਰ ਰਹੀਆਂ ਨੇ, ਦੁਖੀਆਂ ਦੀ ਜੇ ਕਿਤੇ ਨਾ ਕਿਤੇ ਜਿਹੜੀਆਂ ਮਦਦ ਕਰਦੀਆਂ, ਸੋ ਉਹਨਾਂ ਨੂੰ ਵੀ ਬੇਨਤੀ ਹੈ। ਬਹੁਤ ਜਥੇਬੰਦੀਆਂ ਜਿਹੜੀਆਂ ਇੰਟਰਨੈਸ਼ਨਲ, ਨੈਸ਼ਨਲ ਤੇ ਇੰਟਰਨੈਸ਼ਨਲ ਪੱਧਰ ਦੀਆਂ, ਸੋ ਉਹਨਾਂ ਨੂੰ ਬੇਨਤੀ ਹੈ ਤੇ ਆਪਣੇ ਜਿਹੜੇ ਵਿਅਕਤੀ ਆ ਜਾਂ ਆਪਣੇ ਜਿਹੜੇ ਆਗੂ ਆ ਉਹਨਾਂ ਨੂੰ ਭੇਜ ਕੇ ਇਸ ਘਰਾਂ ਦਾ ਜਾਇਜ਼ਾ ਲੈ ਕੇ ਇਹਨਾਂ ਦੀ ਆਰਥਿਕ ਤੌਰ ਤੇ ਮਦਦ ਕੀਤੀ ਜਾਵੇ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
GYAN JYOTI channel ਤੋਂ ਮੈਂ ਬਿਆਨ ਸਿੰਘ ਸਿੱਧੂ, ਤੁਹਾਡਾ ਸਾਰਿਆਂ ਦਾ ਧੰਨਵਾਦ।